ਇਹ ਸਪਲੈਂਡਰ ਮੋਟਰਸਾਈਕਲ ਆ।
ਉਹ ਜਿੱਥੇ ਜਾਣਾ ਫਿਰ ਫਿਰ ਭੈਣ ਨੰਬਰ ਤਾਂ ਲਾਓ ਹੈਂ, ਬਾਬੇ ਦਾ ਫਿਰ ਫਿਰ ਬਾਬਾ ਕਹਿੰਦਾ ਨੰਬਰ ਨਹੀਂ ਲਾਉਣਾ।
Without number.
ਤੂੰ ਰਹਿੰਦਾ ਹੁਣ ਨਾ ਲਾਓ।
ਹਾਂਜੀ, ਕੀ ਨਾਂ ਆਪਣਾ? ਹੈਲੋ, ਨਾ ਬੋਲੋ। ਆ ਵਿਦਆਊਟ ਨੰਬਰ ਤੋਂ ਰਹੇ ਹੋ? ਆ ਵਿਦਆਊਟ ਨੰਬਰ ਤੋਂ ਰਹੇ ਹੋ, ਕੀ ਗੱਲ ਹੋਈ? ਨਾ ਅੱਗੇ ਨਾ ਪਿੱਛੇ ਤੁਹਾਡੇ ਨੰਬਰ। ਹੈਲੋ, ਕੀ ਨਾਂ ਆਪਣਾ?
ਬਾਬਾ ਕਹਿੰਦਾ ਨੰਬਰ ਨਹੀਂ ਲਾਉਣਾ ਹੈ।
ਹੁਣ ਬੋਲ ਨਹੀਂ ਰਿਹਾ।
ਪਿੰਡ ਕਿਹੜਾ ਬੋਲੋ ਆਪਣਾ।
ਤੇ ਕੋਟ ਫਤੂਹੀ ਬੱਸ ਸਟੈਂਡ ਤੇ ਆ ਤੇ ਸਪਲੈਂਡਰ ਮੋਟਰਸਾਈਕਲ ਫੜੇਗਾ।
ਨਾਂ ਕੀ ਆ ਤੇਰਾ?
ਕਿੱਥੇ ਦੇ ਰਹਿਣ ਵਾਲੇ ਆ? ਆ ਦੇਖ ਲਓ ਕਿ ਮੋਟਰਸਾਈਕਲ ਦੇ ਅੱਗੇ ਨਾ ਪਿੱਛੇ ਨੰਬਰ।
ਉਹੀ ਝੰਡਾ ਆਨੰਦਪੁਰ ਵਾਲਾ ਲਾਇਆ ਨਹੀਂ, ਅੱਗੇ ਬਾਬੇ ਨੇ ਤੁਰ ਪਏ। ਐਵੇਂ ਦੇ। ਨਾ ਜੀ। ਨਾ ਕੀ ਤੇਰਾ ਸ਼ਾਇਦ
ਦੇਖੋ, ਚੌਕੀ ਹੈ, ਅਗਲੀ ਕਾਰਵਾਈ ਕੀ ਕਰਦੇ ਜੀ। ਹੁਣ ਰੋਕ ਲਿਆ ਬੱਸ ਸਟੈਂਡ ਕੋਟ ਫਤੂਹੀ।
ਉਹ ਹਜੇ ਵੀ ਕਿੱਥੇ ਕਹਿੰਦੇ ਆਇਆ।